ਮੈਂ ਹੁਣੀ ਸਾਡੇ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ ਗੱਲ ਸੁਣ ਰਿਹਾ ਸੀ। ਅਮਨ ਅਰੋੜਾ ਜੀ, ਤੁਸੀਂ ਆਪਣੀ ਨਾਕਾਮੀ, ਤੁਸੀਂ ਜੀ ਫੇਲ ਸਾਬਤ ਹੋ ਗਏ। ਰੋਜ਼ ਰੋਜ਼ ਸਵੇਰੇ ਤੋਂ ਸ਼ਾਮ ਤੱਕ ਹਰ ਪਾਸਿਓਂ ਰੋਂਦੇ ਕੁਰਲਾਉਂਦਿਆਂ ਦੀਆਂ ਆਵਾਜ਼ਾਂ ਆਉਂਦੀਆਂ ਹੈ। ਤੇ ਤੁਸੀਂ ਕੱਲ ਵੀ ਮੈਂ ਸੁਣ ਰਿਹਾ ਸੀ, ਤੁਸੀਂ ਨਾਲ ਬੈਠ ਕੇ ਕੀ ਕਰਾ ਰਹੇ ਸੀ। ਮੈਂ ਬੋਲਣਾ ਚਾਹੁੰਦਾ ਨਹੀਂ ਸੀ ਕਿਉਂਕਿ ਐਡਾ ਬੜਾ ਉਹਨਾਂ ਦੇ ਪਰਿਵਾਰ ਦਾ ਇੱਕ ਦੁਖਦਾਈ ਜਿਹੜਾ ਉਹ ਹਾਲਾਤ ਸੀਗੇ। ਤੁਸੀਂ ਨਾਲ ਬੈਠ ਕੇ, ਮਤਲਬ ਤੁਹਾਡਾ ਕਹਿਣ ਦਾ, ਨਿਕੰਮੇ ਤੁਸੀਂ ਆਪ ਹੋ, ਨਿਕੰਮੀ ਤੁਹਾਡੀ ਸਰਕਾਰ ਆ, ਨਿਕੰਮਾ ਤੁਹਾਡਾ ਐਡਮਿਨਿਸਟ੍ਰੇਸ਼ਨ ਆ। ਕਿਸ ਤਰੀਕੇ ਨਾਲ ਕਤਲੋ ਗਾਰਤ ਹੋ ਰਿਹਾ ਪੰਜਾਬ 'ਚ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇਹ ਸੈਂਟਰ ਗਵਰਨਮੈਂਟ ਕਰਾ ਰਹੀ ਹੈ। ਤੁਸੀਂ ਸਪਸ਼ਟ ਗੱਲ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰ ਗਵਰਨਮੈਂਟ ਇਹ ਕੰਮ ਕਰਵਾ ਰਹੀ ਹੈ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਿਹਾ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕੀ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਿਹਾ, ਕੈਬਨਿਟ ਮੰਤਰੀ ਇਹ ਗੱਲ ਕਹਿ ਰਿਹਾ? ਬਹੁਤ ਸੀਰੀਅਸ ਗੱਲ ਆ ਇਹ। ਮੈਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ, ਮੈਂ ਪੁੱਛਣਾ ਚਾਹੁੰਦਾ ਕਿ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਚਿੱਠੀ ਵੀ ਲਿਖੂੰਗਾ, ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ, ਉਹਦੇ ਉੱਤੇ ਲਗਾਮ ਲਾਉਣੀ ਪਊਗੀ, ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ, ਕੀ ਇਹ ਅਫੀਸ਼ੀਅਲ ਬਿਆਨ ਹੈ? ਤੁਸੀਂ ਕਰਨ ਕੀ ਲੱਗੇ ਹੋ? ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ?